ਉਂਝਾ ਨਾ ਵੇਚਣਾ ਬੰਦ ਕਰ ਦਿਓ ਹੁਣ, ਤੁਹਾਡੀਆਂ ਸੋਹਾਂ ਸਾਹਾਂ ਨਹੀਂ ਲੱਗਦੀਆਂ, ਠੀਕ ਹੈ?
ਸਰ, ਮੇਰੇ ਕੋਲ ਤਿੰਨ ਬੱਚੇ ਆ, ਠੀਕ ਹੈ ਨਾ?
ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਹੈ ਸਿੱਧੀ, ਸੁਣ ਲਓ ਮੇਰੀ ਗੱਲ, ਕਾਨੂੰਨ ਦਾ ਡੰਡਾ ਚੱਲੂ ਟਿਕਾ ਕੇ।
ਮੈਂ ਨਾ ਗੱਲ ਗੱਲ ਸੁਣੋ। ਹਾਂਜੀ। ਮੇਰੇ ਕੋਲ ਤਿੰਨ ਬੱਚੇ ਆ।
ਹਾਂ,
ਅਸ ਮੈਂ ਅਸੀਂ ਇਹ ਕੰਮ ਨਹੀਂ ਕਰਦੇ ਸਰ।
ਮੈਂ ਤੁਹਾਨੂੰ ਦੱਸਤੀ ਗੱਲ ਵੀ ਕਾਨੂੰਨ ਦਾ ਡੰਡਾ ਐਸਾ ਚਲਾਉਂਗਾ ਐਤਕੀ ਮੈਂ, ਇਹ ਯਾਦ ਰੱਖੋਗੇ ਤੁਸੀਂ, ਠੀਕ ਹੈ ਨਾ? ਮਾੜੇ ਕੰਮ ਬੰਦ ਕਰ ਦਿਓ ਤੇ ਸਹੀ ਲਾਈਨ ਤੇ ਆ ਜਾਓ, ਬਸ ਇਹੀ ਭਲਾਈ ਹੈ।
ਮੇਰਾ ਬੱਚਾ ਤਾਂ ਆਪ ਬਿਮਾਰ ਆ, ਉਹਨੂੰ ਦੌਰੇ ਦਿੱਤਾ ਤਾਂ ਮੈਂ ਕੀ ਕਰੂੰ?
ਚਲੋ ਆਹ ਖੋਲੋ ਯਾਰ, ਆਹ ਖੋਲ੍ਹ, ਚਲੋ ਇੱਧਰ ਇਹਨਾਂ ਦਾ ਟਿਕਾ ਕੇ ਕੱਢੋ ਜਲੂਸ। ਇਹ ਵੇਚਣ ਚ ਹੁਣ ਵੇਚੋ ਨਸ਼ਾ, ਤੁਹਾਨੂੰ ਮੈਂ ਦੱਸੂ ਪਤਾ ਹੁਣ। ਕੱਢੋ ਯਾਰ,
ਉਹਦੇ ਨੇੜੇ ਹੋ ਜਾ, ਉਹਦੇ ਕੰਧ ਉਹਦੇ ਕਾਊਂਟਰ ਦੇ ਨੇੜੇ ਕਰਕੇ ਨਾ।
ਚੜੋ ਚੜੋ ਚੜੋ। ਜਨਾਬ ਸਨਾਟਾ ਹੀ ਰਹਿਣਾ ਇੱਥੇ ਹੀ ਆਈ। ਇਹਨਾਂ ਦੇ ਡਾਂਗ ਟਿਕਾ ਕੇ ਫੇਰਨੀ ਅਸੀਂ, ਇਹ ਕੱਢਣ ਗਲਤ ਕੰਮ ਜਿੱਡੇ ਕਰਨਗੇ ਇਹਨਾਂ ਦਾ ਜਲੂਸ ਕੱਢਾਂਗੇ ਅਸੀਂ। ਅਸੀਂ ਮੈਂ ਆ ਜਾ ਬਾਹਰ ਆ ਤੂੰ, ਗੱਲ ਸੁਣ ਲਾ ਉਰੇ, ਆ ਜਾ ਬਾਹਰ ਆ ਤੂੰ, ਬਾਹਰ ਆ ਜਾ। ਡੀਐਸਪੀ ਸਾਹਿਬ ਆਏ ਆ ਇੱਥੇ, ਵਾਰਨਿੰਗ ਹੈ, ਇਸ ਮਹੱਲੇ 'ਚ ਤੂੰ ਦੁਕਾਨ ਕਰਦਾ ਤੇ ਸਹੀ ਸਮਾਨ ਹੀ ਵੇਚਣਾ।
ਜਿਹੜਾ ਕੰਮ ਕਰਦਾ ਉਹੀ ਕੰਮ ਕਰ, ਤੇ ਦੂਜੇ ਕੰਮ ਦਾ ਪਤਾ ਲੱਗ ਗਿਆ ਨਾ, ਜਲੂਸ ਪੂਰਾ ਕੱਢਾਂਗੇ ਤੁਹਾਡਾ।
ਹਾਂ ਸਮਝ ਗਿਆ? ਤੇ ਵਰਨਾ ਵਰਨਾ ਮੈਂ ਆ ਗਿਆ, ਮੈਂ ਤੈਨੂੰ ਇਹੀ ਵਾਰਨਿੰਗ ਤੁਹਾਨੂੰ ਦੇਣ ਆਇਆ, ਸਮਝ ਗਿਆ?
ਮੈਂ ਤੁਸੀਂ ਆ ਗਏ, ਠੀਕ ਹੈ ਜੀ।
ਤੇ ਵਰਨਾ ਤਿਆਰੀ ਕਰ ਲਓ, ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ। ਆ ਵੀ ਜਿਨ੍ਹਾਂ ਦੇ ਮੁੰਡੇ ਤੁਸੀਂ ਕੋਮਾ 'ਚ ਭੇਜੇ ਉਹ ਕਿੱਧਰ ਗਏ ਫਿਰ?
ਅਸੀਂ ਤਾਂ ਅੰਕਲ ਇਹ ਕੰਮ ਨਹੀਂ ਕਰਦੇ।
ਹੈਂ? ਹੂੰ ਕਰੋ ਸਰਚ ਮੁੰਡਿਓ, ਕਰੋ, ਲਾਈਟ ਜਗਾਓ ਇੱਧਰਲੀ
ਏਸੀ ਸਾਰਿਆਂ ਦੇ ਸੋਲਾਂ
ਸਾਰਿਆਂ ਨੂੰ ਮੇਰੀ।
ਅੰਕਲ, ਮੇਰੇ ਤਾਂ ਘਰਾਂ ਨੂੰ ਦੋ ਮਹੀਨੇ ਹੋ ਗਏ ਕੋਮਾ ਚ ਆ, ਲੁਧਿਆਣੇ ਤੋਂ ਵੀ ਜਵਾਬ ਦੇ ਲਾ।
ਮਾੜੇ ਕੰਮ ਛੱਡ ਦਿਓ, ਬਾਬਾ ਨਾਨਕ ਤੁਹਾਡੇ ਤੇ, ਸੁਣੋ ਸੁਣੋ ਸੁਣੋ, ਤੁਸੀਂ ਮਾੜੇ ਕੰਮ ਛੱਡ ਦਿਓ, ਬਾਬਾ ਨਾਨਕ ਤੁਹਾਨੂੰ ਮਾਫ ਕਰ ਦੂਗਾ।
ਅਸੀਂ ਤਾਂ ਮਾੜੇ ਕੰਮ ਕੀਤੇ ਹੀ ਨਹੀਂ ਅੰਕਲ। ਹਾਂਜੀ।
ਹੁਣ ਨਹੀਂ ਕਰਦੇ।
ਤੁਸੀਂ ਨਾ ਮਾੜੇ ਕੰਮ ਕਰੋ, ਤੁਸੀਂ ਹੁਣ ਨਹੀਂ ਨਾ ਕਰਦੇ ਤੇ ਪੁਰਾਣੀਆਂ ਸਜ਼ਾਵਾਂ ਮਿਲਣੀਆਂ ਤੁਹਾਨੂੰ, ਠੀਕ ਹੈ?
ਚੱਲ ਅਸੀਂ ਤਾਂ ਗਲਤੀ ਮੰਨੀ ਜਾਂਦੇ ਹਾਂ।
ਇਹ ਜਿਹੜੀਆਂ ਲੋਕਾਂ ਦੀ ਇਹ ਤੁਸੀਂ ਮਾਵਾਂ ਦੀਆਂ ਆਤਮਾ ਦਿਖਾਉਂਦੇ ਹੋ ਨਾ, ਜਿਹੜੀਆਂ ਮਾਵਾਂ ਦੇ ਪੁੱਤ ਮਰੇ ਆ, ਇਹ ਉਹਨਾਂ ਦੀ ਬਦਦੁਆ ਤੁਹਾਨੂੰ ਲੱਗਣੀ ਆ, ਦੇਖਿਓ ਤੁਸੀਂ। ਤੁਸੀਂ ਕਰੋ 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 ਬਾਹਰ।
ਨਹੀਂ, ਅਸੀਂ ਕਿਸ਼ਤਾਂ ਤੇ ਚੱਕੇ ਆ।
ਕਿਸ਼ਤਾਂ ਤੇ ਏਸੀ ਚੱਕਿਆ ਕਿ ਬਿਜਲੀ ਚੱਕੀ ਹੈ?
ਅਸੀਂ ਤਾਂ ਅੰਕਲ ਕਿਸ਼ਤਾਂ ਚੱਕੇ, ਸਾਡਾ ਤਾਂ ਵਪਾਰ ਦਾ ਕੰਮ ਆ, ਸਾਡਾ ਪਸ਼ੂਆਂ ਦਾ ਕੰਮ ਆ, ਪਿੰਡਾਂ ਦਾ।
ਕਬਾੜ ਦੇ ਕਾਲ ਚ ਇੰਨੀ ਕਮਾਈ ਚੱਲੀ ਵੀ ਤਿੰਨ ਏਸੀ ਚਲਾ ਲਓ।
ਕਬਾੜ ਦਾ ਨਹੀਂ ਜੀ।
ਇਹਨਾਂ ਤੇ ਨਿਗਾਹ ਰੱਖੋ ਪੂਰੀਆਂ, ਟਿਕਾ ਕੇ ਰੱਖੋ, ਸਮਝ ਗਏ? ਇਹਨਾਂ ਦਾ ਜਿਹੜੇ ਜਿਹੜੇ ਗਲਤ ਕੰਮ ਕਰਦੇ ਇਹਨਾਂ ਦਾ ਜਲੂਸ ਕੱਢਾਂਗੇ ਟਿਕਾ ਕੇ। ਕਰਿਓ ਤੁਸੀਂ ਗਲਤ ਕੰਮ ਮੇਰੇ ਹੁੰਦਿਆਂ, ਮੈਂ ਦੱਸੂ ਪਤਾ ਤੁਹਾਨੂੰ। ਚਲੋ ਛੱਤ ਦੇਖ ਲਈ, ਛੱਤ ਇਹਨਾਂ ਦੀ, ਛੱਤ ਦੀ ਟੈਂਕੀ ਦੇਖ ਲਈ, ਟੈਂਕੀ।
ਹਾਂਜੀ ਹਾਂਜੀ, ਛਾਤੀ ਵਾਲੀ।
ਚਲੋ ਏਸੀ ਚਲਾ ਚਲਾ ਕੇ ਬਾਹਰ ਬਾਹਰ ਚ ਬੈਠੇ ਆ, ਦੱਸੋ।
ਸੋਲਾਂ ਦੇ ਏਸੀ ਵਾਲੇ।
ਹੈਂ ਜੀ, ਹਾਂ ਖਲਵਾਓ ਇਹਨਾਂ ਦਾ ਕੰਮ ਸਾਰਾ, ਖਲਵਾਓ ਮੁੰਡਿਓ ਪਰਲੇ ਪਾਸੇ।
ਸੋਲਾਂ ਦੇ ਲੱਗੇ।
ਖਾਲੀ ਕਰ ਗਏ ਨਾ, ਲੋਕ ਲੱਗ ਗਏ ਸਾਰਿਆਂ ਦੇ। ਆ ਦੇਖੋ, ਲੋਕ ਲੱਗ ਗਏ ਨੇ। ਲੋਕ ਦਿਖਾਓ, ਲੋਕ ਇਹਨਾਂ ਦੇ ਸਾਰੇ ਲੋਕ ਲਾ ਗਏ। ਦੇਖੋ, ਸਭ ਫਰਾਰ, ਸਭ ਫਰ ਹੋ ਗਏ, ਸਾਰੇ ਫਰਾਰ ਹੋ ਗਏ। ਆਹ ਕਿਹੜਾ ਹੈਗਾ? ਖੋਲ ਮਾੜਾ ਗੇਟ। ਆ ਜਾ ਵੀ ਬਾਹਰ, ਆ ਜਾ, ਆ ਜਾ। ਕੀ ਨਾਂ ਤੇਰਾ? ਬਾਹਰ ਆਓ, ਤਿੰਨੇ ਬਾਹਰ ਆਓ। ਤੂੰ ਕਿੱਥੋਂ ਦਾ ਰਹਿਣ ਵਾਲਾ? ਤੂੰ ਓਏ, ਆ ਕਿਹੜਾ ਸੁੱਤਾ ਪਿਆ?
ਉਹ ਮੁੰਡਾ ਜੀ।
ਹੈਂ, ਖੜਾ ਕਰੋ ਉਹਨੂੰ। ਖੜਾ ਹੋ, ਖੜਾ ਹੋ। ਉਹ ਮੋਟਰਸਾਈਕਲ ਦੀ ਆਰਸੀ ਲਿਆਓ, ਕਿੱਥੇ ਆ? ਦਿਖਾਓ ਆਰਸੀ ਕਿੱਥੇ ਇਹਦੀ। ਕਰੋ ਸਰਚ ਕਰੋ ਮੁੰਡੇ, ਸਰਚ ਕਰੋ, ਚਲੋ ਸਰਚ ਕਰੋ, ਚਲੋ ਖਿੱਚੋ ਆ ਗੱਦੇ ਗੁੱਦੇ ਚ ਪਾਸੇ ਖਿੱਚੋ, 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 ਖਿੱਚੋ। ਉਰੇ ਆ, ਕਿੱਥੇ ਆ ਉਹਦਾ ਘਰ? ਘਰ ਵਾਲਾ ਬੁਲਾਓ, ਕਿੱਧਰ ਹੈ? ਉਰੇ ਆ ਸ਼ੇਰਾ, ਉਰੇ ਆ ਤੂੰ। ਕੀ ਨਾਂ ਤੇਰਾ?
ਮੋੜੀ।
ਮੋਹਣੀ। ਕਿੰਨੇ ਮੁੰਡੇ ਆ ਤੇਰੇ?
ਦੋ ਜੀ।
ਗਲਤ ਕੰਮ ਨਹੀਂ ਕਰਨਾ।
ਨਹੀਂ ਨਹੀਂ ਬਾਬੂ ਜੀ, ਅਸੀਂ ਤਾਂ ਆਪਾਂ ਕਬਾੜ ਕਬੂੜ ਦਾ ਕੰਮ ਕਰਦੇ ਹਾਂ ਜੀ।
ਕਬਾੜਾਂ ਦੇ ਵਿੱਚ ਏਸੀ ਨਹੀਂ ਲੱਗਦੇ।
ਉਹ ਆਰਸੀ ਲਾਉਣਾ ਦੋ ਮੋਟਰਸਾਈਕਲ ਦੀ।
ਠੀਕ ਹੈ।
ਕਿਹੜੇ ਜੀ? ਦੋਵਾਂ ਦੇ ਬਾਹਰ।
ਮੋਟਰਸਾਈਕਲ ਬਾਹਰ ਖੜੇ ਆ ਨਾ।
ਦੋਵਾਂ ਦੀ ਆਰਸੀ ਬਾਹਰ ਕਿਹੜਾ ਖੜਾ ਜੀ?
ਆ ਇੱਕ ਤਾਂ।